ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਿੱਧੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ, ਇੱਕ ਬੱਚੇ ਵਾਲੀ, ਥੋੜੀ ਉੱਚੇ ਬੱਚੇ ਵਾਲੀ ਤੁਹਾਨੂੰ ਦਿਖਾਉਣੀ ਤੇ ਇੱਕ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਤੇ ਨਾਮ ਦੱਸ ਦੇ ਕਰੀ ਆਪਣਾ ਫਿਰ,
ਨਾਂ ਸ਼ੌਂਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਕਿੰਨੀਆਂ ਅੱਜ ਫਿਰ? ਦੋ ਹੀ ਆ।
ਅੱਜ ਦੋ ਹਜ਼ਾਰ ਰੁਪਏ ਜੀ। ਆਹ ਇਹੋ ਵਿਖਾ ਦਿਓ ਸ਼ਾਹੀ ਵਾਲੀ।
ਪਹਿਲਾਂ ਕਿਹੜੇ ਵਿਖਾ ਦਈਏ? ਠੀਕ ਆ।
ਹਾਂਜੀ,
ਤੇ ਕਿੰਨਾ ਇਹਦੇ ਕੋਲ ਦੁੱਧ?
ਦੁੱਧ ਹਰਪ੍ਰੀਤ ਜੀ ਹੋਊਗਾ, ਭਾਵੇਂ ਝੂਠ ਮਾਰਨ ਵਾਲਾ ਵਿਖਾਵੇ ਵਾਲਾ ਤੇ ਭਾਵੇਂ ਦਸ ਕਿਲੋ ਕਹੀ ਜਾਓ, ਲੀਟਰ ਵਾਲਾ ਹੋਊਗਾ ਜਿਹੜਾ ਅੱਠ ਨੌ ਕਿਲੋ, ਨੌ ਕਿਲੋ ਸਮਝੇ ਕੋਈ, ਅੱਠ ਹੀ ਸਮਝੇ ਕੋਈ, ਲੀਟਰ ਵਾਲਾ ਅੱਠ ਕਿਲੋ ਹੋਊ, ਅੱਠ ਮੰਨ ਕੇ ਚੱਲੇ, ਪੱਕਾ ਜਿਹੜਾ ਅੱਠ ਕਿਲੋ ਹੈਗਾ ਲੀਟਰ ਵਾਲਾ।
ਅੱਛਾ ਅੱਛਾ, ਅੱਠ ਹੀ ਮੰਨ ਕੇ ਚੱਲੀਏ ਕਿ ਪੱਕਾ ਦੁੱਧ ਜਿਹੜਾ ਹੈਗਾ ਵਾ। ਤੇ ਆਹ ਬੱਚਾ ਜੇ,
ਬੱਚਾ ਮਗਰ ਕੋਈ ਮਹੀਨੇ ਦਾ ਸਮਝ ਲੈ, ਡੇਢ ਦਾ ਸਮਝ ਲੈ, ਆਪਣਾ ਆਪਣੀ ਸਮਝ ਨਾ ਵੇਖ।
ਆਹ ਬੱਚਾ ਜੀ ਥੋੜਾ ਉੱਚਾ ਹੀ ਬੱਚਾ ਜੇ, ਆਪਣੀ ਸਮਝਣਾ ਕੋਈ ਲਾ ਲੇ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ। ਤੇ ਬਾਕੀ ਆ ਗਾਂ ਵੀ ਦੇਖ ਸਕਦੇ, ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਤੇ ਉਹ ਤਰ੍ਹਾਂ ਠੰਡੀ ਧੀਰੀ ਆ ਵੀਰ ਜੀ?
ਠੰਡੀ ਹਰਪ੍ਰੀਤ ਜੀ, ਠੰਡੀ ਏ।
ਅੱਛਾ
ਬਾਕੀ ਪਿਓਰ ਸ਼ਾਹੀ ਵਾਲ, ਭਾਵੇਂ ਧੁੱਪੇ ਬੰਨ ਛੱਡੋ, ਕੋਈ ਪਰਵਾਹ ਨਹੀਂ। ਦੁੱਧ ਵੀ ਇਹਦਾ ਐ ਪੂਰਾ ਸੰਘਣਾ ਜੀ।
ਅੱਛਾ, ਖੋਲੋ ਫਿਰ ਤੋਰ ਦਈਏ।
ਹਾਂਜੀ,
ਬਾਕੀ ਇਹ ਕਿ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ, ਦੁੱਧ ਮੌਕੇ ਤੇ ਜਿਹੜਾ ਕਹਿੰਦੇ ਕਿ ਅੱਠ ਕਿੱਲੋ ਹੈਗਾ ਪੱਕਾ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਜਿਹੜਾ ਪੂਰਾ ਸੰਘਣਾ ਹੁੰਦਾ ਵਾ ਤੇ ਘਰ ਵਰਤਣ ਵਾਸਤੇ ਵੀ ਦੁੱਧ ਚੰਗਾ ਹੁੰਦਾ ਵਾ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਤੇ ਹਰਪ੍ਰੀਤ ਜੀ ਚਲੋ ਆ ਗਾੜ ਦੇ ਥਣ ਚ ਨਾ ਧਾਰਾਂ ਘੱਟ ਜੀ ਅਗਲੇ ਜੀ।
ਅੱਛਾ, ਬੈਣੀ ਵਾਲ ਦੇ ਅਗਲੇ ਥਾਂ 'ਚ ਧਾਰਾਂ ਘੱਟ ਆ।
ਹਾਂਜੀ, ਅੱਧ ਅੱਧਾ ਹੀ ਕੋਈ ਸਮਝ ਲੇ।
ਠੀਕ ਆ, ਅੱਧਾ ਥਣ ਆ।
ਹਾਂਜੀ ਹਾਂਜੀ, ਬਾਕੀ ਥਣ ਥੁਣ ਹੁੰਦਾ ਪੂਰਾ, ਫਿਰ ਤੇ ਜਿੱਡੀ ਸ਼ਾਹੀ ਵਾਲ ਦੀ ਡਿਮਾਂਡ ਆ, ਫਿਰ ਤੇ ਵੈਸੇ ਤੀਹ ਹਜ਼ਾਰ ਦੀ ਵੇਚ ਦੇਣੀ।
ਕਿੰਨੇ ਦੀ ਦੇ ਦਈਏ ਫਿਰ? ਹਾਂਜੀ।
ਹੁਣ ਮੁੱਲ ਕਰਾਂਗੇ ਸਤਾਈ ਹਜ਼ਾਰ ਰੁਪਈਆ, ਪੰਜੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਜੀ ਹਜ਼ਾਰ ਦੀ ਦੇ ਦੋਗੇ?
ਹਾਂਜੀ, ਦੋ ਹਜ਼ਾਰ ਹੋਰ ਮਾਣ ਕਰ ਦਾਂਗੇ, ਤੇਈ ਹਜ਼ਾਰ ਦੀ ਦੇ ਦਾਂਗੇ।
ਤੇਈ ਹਜ਼ਾਰ ਦੀ। ਚਲੋ ਮੌਕੇ 'ਤੇ ਛੋਟ ਛਾਟ ਹੋਰ ਕਰ ਦੋਗੇ, ਕੋਈ ਫੋਨ ਲਾਵੇ ਇੱਕ ਵਾਰੀ, ਮਾਨਤਾਨ ਵਿੱਚੋਂ ਕਰ ਦੋਗੇ ਖੁੱਲ੍ਹਾ ਹੀ।
ਕਰਦਾ ਕਰਦਾ ਕੋਈ ਵੀਰ ਫੋਨ ਲਾ ਕਰਦਾ। ਹਾਂਜੀ ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ 'ਤੇ।
ਆ ਵੀ ਐਚ ਐਫ ਜਰਸੀ ਕ੍ਰਾਸ ਹੈ ਹਰਪ੍ਰੀਤ ਜੀ।
ਠੀਕ ਆ,
ਹਾਂਜੀ, ਗਰਮੀ ਦੀ ਇਹਨੂੰ ਵੀ ਪਰਵਾਹ ਕੋਈ ਨਹੀਂ।
ਠੀਕ ਆ।
ਹਾਂਜੀ, ਇਹ ਬੱਚੇ ਤੋਂ ਬਿਨਾਂ ਜੀ।
ਤੇ ਬੱਚੇ ਤੋਂ ਬਿਨਾਂ ਹੀ ਆ ਹਨਾ?
ਇਹ ਗੱਭਣ ਦੱਸਦੇ ਸੀ ਡੇਢ ਦੋਵਾਂ ਮਹੀਨਿਆਂ ਦੀ, ਚੈੱਕ ਨਹੀਂ ਹੋਈ।
ਤੇ ਇਹਦੇ ਕੋਲ ਦੁੱਧ? ਅੱਛਾ, ਚੈੱਕ ਨਹੀਂ ਕਰਾਈ ਇਹ।
ਹਾਂਜੀ, ਇਹ ਕੋਈ ਖਾਲੀ ਸਮਝ ਕੇ ਵੀਰ ਆਪਣਾ ਲਵੇ, ਜੇ ਕਿਸਮਤ ਕਿਸੇ ਦੀ ਬਣ ਨਿਕਲ ਆਵੇ ਤੇ ਫਿਰ ਤੇ।
ਠੀਕ ਆ।
ਹਾਂਜੀ,
ਤੇ ਇਹਦੇ ਕੋਲ ਦੁੱਧ ਪੱਕਾ ਕਿੰਨਾ ਹੈ?
ਇਹਦੇ ਕੋਲ ਦੁੱਧ ਹਰਪ੍ਰੀਤ ਜੀ ਹੋਊਗਾ ਸੱਤ ਕਿਲੋ।
ਅੱਛਾ
ਹਾਂਜੀ, ਇਹ ਵੀ ਕੋਈ ਵੀਰ ਛੇ ਕਿਲੋ ਨਾ ਲੈ ਜੇ।
ਅੱਛਾ।
ਹਾਂਜੀ, ਇਹ ਵੀ ਬਾਕੀ ਠੰਡੀ ਦੀ ਹੋਈ ਆ।
ਤੇ ਤੇ ਥਣ ਥਣ ਓਕੇ ਇਹਦੇ?
ਥਣ ਥੁਣ ਓਕੇ ਹਰਪ੍ਰੀਤ ਜੀ, ਨਾ ਕੋਈ ਪੂਰ ਨਾ ਕੋਈ ਛੱਟਾ ਬਾਅਦ ਘੱਟ ਕੋਈ।
ਅੱਛਾ, ਤੋਰ ਦੋ ਫਿਰ ਇਹਨੂੰ।
ਹਾਂਜੀ,
ਬਾਕੀ ਸੂਆ ਇਹਦਾ ਪਹਿਲਾਂ ਹੀ ਆ,
ਬਾਕੀ ਜਰਸੀ ਹਰਪ੍ਰੀਤ ਜੀ ਕ੍ਰਾਸ ਹੈ ਚ।
ਜਰਸੀ ਕ੍ਰੋਸ ਆ ਜਿਹੜੀ, ਤੇ ਕੱਦ ਕਾਠ ਇਹਦਾ ਚੰਗਾ, ਥਣ ਵੀ ਚੰਗਾ ਲੱਗਾ ਵੀ ਤੁਹਾਨੂੰ ਦਿਖਾ ਦਿਆਂ।
ਤੇ ਉਸ ਤਰ੍ਹਾਂ ਆਪਾਂ ਨੇ ਥੋੜ੍ਹੀ ਜਿਹੀ ਇੱਕ ਪਾਸਾ ਭਾਰਾ ਵਿਖਾਉਂਦੀ ਆ, ਥਣ ਥਣ ਓਕੇ ਭਾਈ?
ਭਾਰਾ ਹਰਪ੍ਰੀਤ ਜੀ ਹੁਣ ਤੇ ਦਿਖਾਉਂਦੀ ਆ, ਪਰ ਬਾਅਦ ਘਾਟ ਕੋਈ ਨਹੀਂ ਹੋਊਗੀ। ਹਾਂਜੀ, ਉਦਾਂ ਹੀ ਮਾੜੀ ਜਿਹੀ ਪਾਈ ਹੈ।
ਠੀਕ ਠੀਕ ਹੈ, ਠੀਕ ਹੈ।
ਹਾਂਜੀ,
ਤੇ ਥਣ ਇਹਦੇ ਕਰੀ ਲਾਗੇ ਤੇ ਦੇਖ ਸਕਦੇ ਜੀ, ਥਣ ਵੀ ਹੱਥ ਚ ਆਉਣ ਵਾਲੇ ਆ। ਤੇ ਇਹਦਾ ਫਿਰ ਕਿੰਨਾ ਜਾਇਜ਼ ਆ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਇਹਦਾ ਚਲੋ ਇਹੋ ਜਿਹੀਆਂ ਵੱਛੀਆਂ ਕੱਲ ਪਿਛਲੀ ਵਾਰ ਵੀਡੀਓ ਚ ਪਾਈ, ਉਹਦਾ ਤਾਂ ਮੁੱਲ ਚਲੋ ਗਿਆ ਸੀ ਵੀਹ ਹਜ਼ਾਰ ਲਾਸਟ ਦੇ ਦਾਂਗੇ।
ਹਾਂਜੀ। ਅੱਛਾ
ਬਾਕੀ ਉਹ ਵੀ ਇਹੋ ਚੀਜ਼ ਸੀ, ਪਰ ਇਹ ਚਲੋ ਜਰਸੀ ਕ੍ਰਾਸ ਹੈ ਵੱਛੀ ਤੇ ਮੁੱਲ ਤੇ ਇਹਦਾ ਕਰਨ ਨੂੰ ਕਰੀ ਜਾ ਭਾਵੇਂ ਵੀਹ ਹਜ਼ਾਰ ਹੀ, ਇਹ ਸਤਾਰਾਂ ਹਜ਼ਾਰ ਹੀ ਦੇ ਦਾਂਗੇ।
ਅੱਛਾ, ਇਹ ਸਤਾਰਾਂ ਹਜ਼ਾਰ ਦੀ, ਅੱਛਾ ਸੋਲਾਂ ਹਜ਼ਾਰ ਦੀ ਦੇ ਦੋਗੇ।
ਸੋਲਾਂ ਹਜ਼ਾਰ ਦੀ ਵੱਛੀ ਹਰਪ੍ਰੀਤ ਜੀ ਦੇ ਦਾਂਗੇ। ਹਾਂਜੀ, ਦੇ ਦਾਂਗੇ।
ਠੀਕ ਹੈ।
ਹਾਂਜੀ, ਕੋਈ ਵੀਰ ਭਰਾ ਚੋ ਕੇ ਲੈ ਜਿੱਦਾਂ ਮਰਜ਼ੀ, ਉਹ ਵੀ ਸ਼ਾਹੀ ਵਾਲਿਆਂ ਨੂੰ ਭਾਵੇਂ ਹੁਣੇ ਧੁੱਪੇ ਬੰਦ ਹੋ, ਘੰਟਾ ਚ ਘਰ ਜੂਗੀ ਤਾਂ ਵੀ
ਤੇ ਬਾਕੀ ਇਹ ਹੈ ਕਿ ਭਾਵੇਂ ਜ਼ਿਆਦਾ ਦੁੱਧ ਵਾਲੀ ਆ, ਥੋੜ੍ਹੇ ਦੁੱਧ ਵਾਲੀ ਆ, ਤੁਹਾਡੇ ਘਰੋਂ ਹੀ ਚਵਾਈ ਕਰਕੇ ਖੜਨਾ ਨਾ।
ਆਪਣੀ ਚਵਾਈ ਕਰਕੇ ਲੈ ਜੀ। ਹਾਂਜੀ,
ਹਰ ਕਿਸੇ ਦੀ ਆਪੋ ਆਪਣੀ ਸਾਂਭ ਆ, ਕਿਸੇ ਨੇ ਜ਼ਿਆਦਾ ਕਰਨੀ, ਕਿਸੇ ਨੇ ਘੱਟ ਕਰਨੀ ਹੈ।
ਬਸ ਜੀ। ਹਾਂਜੀ, ਬਾਕੀ ਘਰਾਂ 'ਚੋਂ ਆਈਆਂ, ਤੁਹਾਨੂੰ ਪਤਾ ਪਰਸੋਂ ਦੀ ਵੀਡੀਓ ਪਾਈ ਹੈ, ਐਡੀ ਛੇਤੀ ਕਿੰਨੀਆਂ ਕੁ ਲਿਆ ਕੇ ਸਾਂਭ ਲੈਣੀਆਂ।
ਹਾਂਜੀ ਹਾਂਜੀ,
ਜੇ ਰਾਤੀ ਵੱਛੀਆਂ ਆਈਆਂ, ਘਰ ਚੋਂ ਆਈਆਂ, ਦੋ ਦੋ ਕਿਲੋ ਵਧਣਗੀਆਂ, ਘਟਦੀਆਂ ਨਹੀਂ ਕਿਸੇ ਦੇ ਘਰ ਜਾ ਕੇ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ।
ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।